ਹੀ ਕਿਤਾਬ 'ਚ ਸਜੋਗ ਤੂੰ ਮਿਲਾਉਣਾ ਏ, ਆਪੇ ਹੀ ਕਿਤਾਬ 'ਚ ਸਜੋਗ ਤੂੰ ਮਿਲਾਉਣਾ ਏ। ਜੇ ਯਾਰ ਮਿਲ ਜਾਂਦਾ ਤੇ ਵਿਛੋੜੇ ਕਾਹਤੋਂ ਪਾਉਣਾ ਏ? ਜੇ ਯਾਰ ਮਿਲ ਜਾਂਦਾ ਤੇ ਵਿਛੋੜੇ ਕਾਹਤੋਂ ਪਾਉਣਾ ਏ? Smagh ਸੇਮੇ ਨਾਲ ਖੇਡੀਂ ਨਾ ਸ਼ੈਤਾਨੀ, smagh ਸੇਮੇ ਨਾਲ ਖੇਡ ਨਾ ਸ਼ੈਤਾਨੀ। ਓ ਰੱਬਾ ਮੇਰਾ ਯਾਰ ਮੋੜ ਦੇ, ਹਾਏ ਰੱਬਾ ਮੇਰਾ ਯਾਰ ਮੋੜ ਦੇ। ਮੈਥੋਂ ਲੈ ਲੈ ਤੂੰ ਦਿੱਤੀ ਜੋ ਜਿੰਦਗਾਨੀ, ਮੈਥੋਂ ਲੈ ਲੈ ਤੂੰ ਦਿੱਤੀ ਜੋ ਜਿੰਦਗਾਨੀ। ਓਏ ਰੱਬਾ ਮੇਰਾ ਯਾਰ ਮੋੜ ਦੇ, ਹਾਏ ਰੱਬਾ ਮੇਰਾ ਯਾਰ ਮੋੜ ਦੇ।